ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਜਤਿੰਦਰ ਭਾਟੀਆ, DHO Hoshiarpur, DO food safety. ਅੱਜ ਮਾਨਸੂਨ ਦੇ ਮੌਸਮ ਜਿਸ ਤਰ੍ਹਾਂ ਹੁਣ ਸਟਾਰਟ ਹੋ ਚੁੱਕਾ ਹੈ, ਉਹਦੇ ਸੰਬੰਧ ਚ ਲੋਕਾਂ ਨੂੰ ਇੱਕ ਜਿਹੜੀ ਐਡਵਾਈਜ਼ਰੀ ਜ਼ਾਹਿਰ ਹੋਈ ਹੈ ਡਾਇਰੈਕਟਰ ਸਾਹਿਬ ਵੱਲੋਂ, ਸਾਡੇ ਕਮਿਸ਼ਨਰ ਸਾਹਿਬ ਵੱਲੋਂ, ਕਿ ਫੂਡ ਨੂੰ ਲੈ ਕੇ ਸਪੈਸ਼ਲੀ, ਉਹਦੇ ਬਾਰੇ ਕੁਝ ਸਾਰਿਆਂ ਨੂੰ ਜਾਗਰੂਕ ਕਰਨਾ ਚਾਹੂੰਗਾ ਕਿ ਇਸ ਐਡਵਾਈਜ਼ਰੀ ਤਹਿਤ ਸਾਨੂੰ ਕਈ ਪ੍ਰੀਕਾਸ਼ਨਸ ਰੱਖਣੀਆਂ ਚਾਹੀਦੀਆਂ ਮਾਨਸੂਨ ਮੌਸਮ 'ਚ। ਜਿੱਦਾਂ ਤੁਹਾਨੂੰ ਪਤਾ ਹੈ ਕਿ ਇਸ ਦੇ ਦੌਰਾਨ ਹਿਊਮਿਡਿਟੀ ਬਹੁਤ ਹੋ ਜਾਂਦੀ ਹੈ, ਖਾਣ ਪੀਣ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਖਰਾਬ ਹੋਣ ਦੇ ਚਾਂਸਸ ਹੁੰਦੇ ਆ, ਜਲਦੀ ਖਰਾਬ ਹੋ ਸਕਦੀਆਂ ਹੈ। ਔਰ ਇਹਦੇ ਲਈ ਕੁਝ ਐਡਵਾਈਜ਼ਰੀ ਲੋਕਾਂ ਲਈ ਹੈ। ਲੋਕਾਂ 'ਚ ਜਿੱਦਾਂ ਹੈਗਾ ਕਿ ਹਮੇਸ਼ਾ ਹੀ ਤੁਸੀਂ ਫਰੈਸ਼ ਫਰੂਟ, ਫਰੈਸ਼ ਵੈਜੀਟੇਬਲਸ ਔਰ ਹੋਮ ਕੁਕਡ ਫੂਡ ਖਾਓ, ਤਾਂ ਕਿ ਜਿਹੜੀ ਅਸੀਂ, ਕਿਉਂਕਿ ਜਿਹੜੀ ਬਾਹਰਲੀ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹਦੇ 'ਚ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਉਹਦੀ ਸਟੋਰੇਜ 'ਚ ਪ੍ਰੋਬਲਮ ਆ ਸਕਦੀ ਹੈ, ਸਪੈਸ਼ਲੀ ਮੀਟ, ਫਰੈਸ਼ ਐਗਸ ਵਗੈਰਾ, ਉਹਨਾਂ 'ਚ ਵੀ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਉਹਨਾਂ ਚੀਜ਼ਾਂ ਨੂੰ ਜਿਹੜੀ ਤੁਸੀਂ ਵਿਦ ਐਕਸਪਾਇਰੀ ਡੇਟ ਦੇਖ ਕੇ ਹੀ ਲਿਆਓ। ਪਲੱਸ ਜਿਹੜਾ ਆਊਟਸਾਈਡ ਦਾ ਜਿਹੜਾ ਫੂਡ ਹੈ, ਉਹ ਅਵੋਇਡ ਕਰੋ, ਸਪੈਸ਼ਲੀ ਰੋਡ ਸਾਈਡ ਵੈਂਡਰਸ ਤੋਂ। ਹੋਮ ਕੁਕਡ ਫੂਡ ਤੁਸੀਂ ਹੀ ਖਾਓ। ਨੰਬਰ 2 ਕਿ ਜਿੱਦਾਂ ਕਲੀਨ ਜਿਹੜਾ ਹੈਗਾ ਪਾਣੀ ਵਗੈਰਾ ਯੂਜ਼ ਕਰੋ, ਫਿਲਟਰਡ ਵਾਟਰ ਯੂਜ਼ ਕਰੋ, ਬੋਇਲਡ ਵਾਟਰ ਯੂਜ਼ ਕਰੋ। ਜਿੱਦਾਂ ਘਰ 'ਚ ਅਸੀਂ 5 ਕੁ ਮਿੰਟ ਅਗਰ ਬੋਇਲਡ ਵਾਟਰ ਕਰ ਲਵਾਂਗੇ, ਤੇ ਉਹਦੇ ਨਾਲ ਹੀ ਕਾਫੀ ਸਾਡਾ ਪਾਣੀ ਵਾਲਾ ਵੀ ਸਮੱਸਿਆ ਨਾਲ ਦੂਰ ਹੋ ਜਾਏਗੀ। ਨੰਬਰ 3 ਕਿ ਜਿਹੜੇ ਤੁਸੀਂ ਫਰੂਟਸ ਜਾਂ ਵੈਜੀਟੇਬਲਸ ਲੈ ਕੇ ਆਂਦੇ ਜੇ ਬਾਜ਼ਾਰ ਤੋਂ, ਅਵੋਇਡ ਕਰੋ, ਸਪੈਸ਼ਲੀ ਜਿਹੜੇ ਕਿ ਜਿਸ ਤਰ੍ਹਾਂ ਲੀਫੀ ਵੈਜੀਟੇਬਲਸ, ਕਿਉਂਕਿ ਮਾਨਸੂਨ ਦੇ ਸੀਜ਼ਨ 'ਚ ਉਹਨਾਂ ਨੂੰ ਖਰਾਬ ਹੋਣ ਦੇ ਕਾਫੀ ਚਾਂਸਸ ਹੈ। ਬਾਕੀ ਤੁਸੀਂ ਜਿਹੜੇ ਵੈਜੀਟੇਬਲਸ ਜਾਂ ਫਰੂਟ ਲੈ ਆਓ, ਇੱਕ ਤਾਂ ਵੈਸੇ ਤਾਂ ਦੇਖੋ ਕਿ ਕੋਈ ਗਲਿਆ ਸੜਿਆ ਵਗੈਰਾ ਨਾ ਫਰੂਟ ਯੂਜ਼ ਕਰੋ, ਕਿਉਂਕਿ ਉਹ ਮੱਖੀਆਂ ਦੇ ਨਾਲ ਇਨਫੈਸਟ ਹੋ ਸਕਦਾ ਹੈ, ਉਹਨਾਂ ਪ੍ਰੋਬਲਮ ਹੋ ਸਕਦੀ ਹੈ। ਔਰ ਜਿਹੜਾ ਵੀ ਫਰੂਟ ਤੁਸੀਂ ਲੈ ਕੇ ਆਓਗੇ, ਕਿਉਂਕਿ ਉਹਦੀ ਰਾਈਪਨਿੰਗ ਹੁੰਦੀ ਹੈ, ਔਰ ਸਪੈਸ਼ਲੀ ਅਸੀਂ ਇੰਡੀਕੇਟ ਕਰਨੇ ਆ ਕਿ ਹਰ ਇੱਕ ਫਰੂਟ ਨੂੰ 5 ਤੋਂ 10 ਮਿੰਟ ਐਟਲੀਸਟ ਪਾਣੀ ਵਿੱਚ, ਜੇ ਵਿਨੇਗਰ ਹੋ ਸਕੇ ਜਾਂ ਸਾਲਟ ਵਾਟਰ ਹੋ ਸਕੇ, ਉਹਦੇ ਚ ਡਿਪ ਕਰਕੇ ਰੱਖਿਆ ਜਾਏ, ਤਾਂ ਕਿ ਉਹਦੇ ਤੇ ਜਿੰਨੇ ਵੀ ਕੋਈ ਹਾਰਮਫੁਲ ਜੇ ਰਾਈਪਨਿੰਗ ਏਜੰਟ ਲੱਗਾ ਹੋਇਆ, ਉਹ ਉਤਰ ਜਾਣ, ਪਲੱਸ ਜਾਂ ਕੋਈ ਇਨਸੈਕਟੀਸਾਈਡ ਉਹ ਹੋਇਆ, ਸਪਰੇ ਹੋਇਆ, ਉਹ ਵੀ ਉਤਰ ਜਾਏ ਔਰ ਉਹਦੇ ਨਾਲ ਕਲੀਨਿੰਗ ਹੋ ਜਾਏਗੀ ਫਰੂਟਸ ਐਂਡ ਵੈਜੀਟੇਬਲਸ ਦੀ। ਔਰ ਜਿਹੜੇ ਪੀਲਿੰਗ ਹੋ ਸਕਦੀ ਫਰੂਟਸ ਦੀ, ਜਿਨ੍ਹਾਂ ਨੂੰ ਪੀਲ ਕੀਤਾ ਜਾ ਸਕਦਾ, ਉਹ ਵਾਲੇ ਫਰੂਟ ਖਾਓਗੇ ਤੇ ਬੈਟਰ ਰਹੇਗਾ, ਉਹਨਾਂ ਦੇ ਛਿਲਕਾ ਉਤਾਰ ਕੇ ਖਾਓਗੇ ਤੇ ਬੈਟਰ ਰਹੇਗਾ। ਹੋਰ ਫਿਰ ਮੈਂ ਕਹਿਣਾ ਚਾਹੂੰਗਾ ਕਿ ਜਿਹੜੀ ਸਟੋਰੇਜ ਹੈਗੀ ਹੈ ਫੂਡ ਦੀ, ਉਹ ਪ੍ਰੋਪਰ ਹੋਣੀ ਚਾਹੀਦੀ ਹੈ, ਜਿੱਦਾਂ ਕਿ ਰੈਫਰੀਜਰੇਟਰ ਹੋਣਾ ਚਾਹੀਦਾ ਆ। ਕੋਈ ਵੀ ਫੂਡ ਜਿਹੜਾ ਕੁੱਕ ਹੋਵੇ, ਉਹਨੂੰ 2 ਘੰਟੇ ਤੋਂ ਵੱਧ ਬਾਹਰ ਨਾ ਰੱਖਿਆ ਜਾਵੇ, ਕਿਉਂਕਿ ਉਹਦੇ ਇਨਫੈਕਸ਼ਨ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੈਗੇ ਆ। ਜਦੋਂ ਤੁਸੀਂ ਫਰੂਟ ਜਾਂ ਫੂਡ ਲੈ ਕੇ ਆਓਗੇ, ਉਹਨੂੰ ਖਾਣ ਵੇਲੇ ਜਾਂ ਘਰ 'ਚ ਵੀ ਬਣਿਆ ਗਿਆ, ਉਹਨੂੰ ਵਾਸ਼ ਹੈਂਡਸ ਤੁਸੀਂ ਪ੍ਰੋਪਰਲੀ ਸੋਪ ਦੇ ਨਾਲ ਯੂਜ਼ ਕਰੋ। ਫਿਰ ਆਪਣੀ ਕਿਚਨ ਜਾਂ ਯੂਟੈਂਸਿਲ ਜਿਹੜੇ ਹੈਗੇ ਆ, ਉਹਨੂੰ ਰੈਗੂਲਰਲੀ ਤੁਸੀਂ ਜਿਹੜੇ ਹੈ ਕਲੀਨਿੰਗ ਕਰਦੇ ਰਹੋ। ਔਰ ਜਿਹੜੀਆਂ ਡਰਾਈ ਚੀਜ਼ਾਂ ਹੈਗੀਆਂ, ਉਹਨੂੰ ਏਅਰ ਟਾਈਟ ਕੰਟੇਨਰਸ 'ਚ ਰੱਖੋ, ਤਾਂ ਕਿ ਉਹਨਾਂ 'ਚ ਹਿਊਮਿਡਿਟੀ ਨਾ ਜਾਏ, ਮੋਇਸਚਰ ਨਾ ਜਾਵੇ, ਤਾਂ ਕਿ ਉਹਨਾਂ 'ਚ ਵੀ ਇਨਫੈਕਸ਼ਨ ਜਾਂ ਇਨਫੈਸਟੇਸ਼ਨ ਹੋਣ ਦੇ ਚਾਂਸਸ ਘੱਟ ਸਕਣ।
ਇਸ ਤੋਂ ਇਲਾਵਾ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਫਰੂਟਸ ਐਂਡ ਕੋਈ ਫੂਡਸ ਜਿਹੜੇ ਆ ਅਵੋਇਡ ਕਰਨੇ ਚਾਹੀਦੇ ਜਾਂ ਪ੍ਰੀਕਾਸ਼ਨਸ। ਨੰਬਰ 1 ਕਿ ਲੀਫੀ ਵੈਜੀਟੇਬਲ, ਜਿੱਦਾਂ ਮੈਂ ਪਹਿਲੇ ਤੁਹਾਨੂੰ ਦੱਸ ਚੁੱਕਾ, ਸਪੀਨਚ ਐਂਡ ਕੈਬੇਜ ਜਿਹੜੀਆਂ ਹੈ। ਦੂਸਰਾ, ਜਿਹੜੇ ਕੱਟ ਫਰੂਟਸ ਜੇ ਕੋਈ ਮਾਰਕੀਟ 'ਚ ਮਿਲਦੇ ਆ, ਉਹਨੂੰ ਅਵੋਇਡ ਕਰੋ, ਕਿਉਂਕਿ ਉਹਨਾਂ ਦੀ ਡਿਊਰੇਬਿਲਿਟੀ ਵੀ ਅੱਜਕੱਲ੍ਹ ਘਟ ਜਾਂਦੀ ਹੈ। ਨੰਬਰ 3, ਰਾਅ ਸੈਲਡ ਜਿਹੜੇ ਹੈਗੇ ਆ, ਜਿਹੜੇ ਸੈਲਡ ਜਾਂ ਚਟਨੀਆਂ ਜਿਹੜੀਆਂ ਬਾਜ਼ਾਰ 'ਚ ਵੀ ਵਿਕਦੀਆਂ ਆ ਜਾਂ ਕੱਟੇ ਹੋਏ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਅਵੋਇਡ ਕਰੋ। Then ਸੀ ਫੂਡ ਅਵੋਇਡ ਕਰੋ। Then ਤੁਸੀਂ ਮਿਲਕ ਐਂਡ ਡੇਅਰੀ ਪ੍ਰੋਡਕਟਸ ਜਿਹੜੇ ਹੈਗੇ ਆ, ਉਹ ਜਿਹੜੇ ਨਹੀਂ ਸਟੋਰਡ ਪ੍ਰੋਪਰਲੀ ਹੈਗੇ ਜਾਂ ਇੱਦਾਂ ਪਏ ਹੋਏ ਤੁਹਾਨੂੰ ਦਿਖਦੇ ਆ, ਉਹਨਾਂ ਨੂੰ ਤੁਸੀਂ ਅਵੋਇਡ ਕਰੋ। ਇਹ ਚੀਜ਼ਾਂ ਅਵੋਇਡ ਕਰੋਗੇ, ਤੁਹਾਡੀ ਸਿਹਤ ਠੀਕ ਰਹੇਗੀ। ਔਰ ਕਿਉਂਕਿ ਮਾਨਸੂਨ ਸੀਜ਼ਨ 'ਚ ਬਹੁਤ ਜਲਦੀ ਇਨਫੈਕਸ਼ਨ ਹੋਣ ਦਾ ਡਰ ਰਹਿੰਦਾ ਹੈ, ਸੋ ਪਲੀਜ਼ ਇਹ ਹਦਾਇਤਾਂ ਨੂੰ ਫੋਲੋ ਕਰੋ। ਇਸ ਤੋਂ ਇਲਾਵਾ ਮੈਂ ਜਿਹੜੇ ਫਲ ਵਿਕਰੇਤਾ ਹੈਗਾ ਜਾਂ ਸਬਜ਼ੀਆਂ ਦੇ ਵਿਕਰੇਤਾ ਹੈ, ਉਹਨਾਂ ਨੂੰ ਮੈਂ ਸਖਤ ਹਦਾਇਤ ਕਰਨਾ ਚਾਹੂੰਗਾ ਕਿ ਕੋਈ ਗਲੇ ਸੜੇ ਸਬਜ਼ੀਆਂ ਜਾਂ ਫਲ ਨਾ ਵੇਚੇ ਜਾਣ, ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋਵੇ। ਸੋ ਮੈਂ ਸਾਰਿਆਂ ਨੂੰ ਇਹ ਹੁਸ਼ਿਆਰਪੁਰ ਵਾਸੀਆਂ ਨੂੰ ਦੁਬਾਰਾ ਇਹ ਕਹਿਣਾ ਚਾਹੂੰਗਾ ਕਿ ਪਲੀਜ਼ ਇਹ ਇੰਸਟਰਕਸ਼ਨਸ ਨੂੰ ਫੋਲੋ ਕਰੋ। ਔਰ ਜਿਹੜੇ FBOs ਹੈਗੇ ਆ ਜਾਂ ਫੂਡ ਰੇਹੜੀ ਵਾਲਿਆਂ ਨੂੰ ਵੀ ਕਹਿਣਾ ਚਾਹੂੰਗਾ ਕਿ ਉਚਿਤ ਮਾਤਰਾ 'ਚ ਹੀ ਇਹ ਚੀਜ਼ ਬਣਾਈ ਜਾਵੇ, ਉਹਨੂੰ ਜ਼ਿਆਦਾ ਦੇਰ ਨਾ ਸਟੋਰ ਕੀਤਾ ਜਾਵੇ ਤਾਂ ਕਿ ਉਹਦੇ 'ਚ ਨਾ ਖਰਾਬੀ ਆਵੇ ਤੇ ਲੋਕਾਂ ਨੂੰ ਫਰੈਸ਼ ਹੀ ਚੀਜ਼ ਸਰਵ ਕੀਤੀ ਜਾਵੇ। Thank you, ਧੰਨਵਾਦ।